ਆਹ ਦੇਖੋ, ਆਈਂ ਦਿਖਾਈ ਬਾਈ ਇੱਕ ਵਾਰੀ ਸਾਰਿਆਂ ਨੂੰ। ਆਹ ਸਟਿੱਪਣੀ ਲਾ ਰੱਖੀ ਹੈ ਇਹ ਬਾਈ, ਸਲੈਂਸਰ ਉਹਦੇ ਉੱਪਰ ਹੈ ਹਨਾ ਬਾਈ। ਆਹ ਚੀਜ਼ ਦੇਖੋ, ਇੱਧਰ ਇੱਧਰ ਆ ਕੇ ਸਾਰੇ ਜਣੇ ਇੱਕ ਵਾਰੀ ਨਿਗਾਹ ਮਾਰੋ। ਆਹ ਸਲੈਂਸਰ ਦੇਖੋ ਕਿੱਥੋਂ ਜਾਂਦਾ ਹੋਇਆ, ਆਪਣੇ ਨੀਚੇ ਸਲੈਂਸਰ ਹੁੰਦਾ ਸੀ, ਸਲੈਂਸਰ ਹੈਗਾ ਉੱਪਰ। ਲਓ ਬਾਈ ਮਿੱਤਰੋ, ਅੱਜ ਤੁਹਾਨੂੰ ਇੱਕ ਚੀਜ਼ ਲੱਗਿਆ ਦਿਖਾਉਣ ਬਾਈ, ਬੜੀ ਖਤਰਨਾਕ ਬਾਈ ਨੇ ਤਿਆਰ ਕਰੀ ਹੈ। ਆਪਾਂ ਖੜਿਆ ਬਾਈ ਹਰਿਆਣਾ ਦਾ ਕਿਹੜਾ ਸ਼ਹਿਰ ਆ ਵੀਰੇ ਆਪਣਾ?
जुलाना जींद।
ਜੁਲਾਣਾ ਜੀਂਦ। ਆਪਾਂ ਵੀਰੇ ਹਰਿਆਣੇ 'ਚ ਪਹੁੰਚ ਗਏ, ਪਹਿਲਾਂ ਕਹਿ ਦਿੰਦੇ ਆ, ਠੀਕ ਹੈ। ਤੇ ਬਾਈ ਚੀਜ਼ ਬਾਈ ਨੇ ਬੜੀ ਖਤਰਨਾਕ ਬਣਾਤੀ ਯਾਰ, ਬਾਈ ਕਮਾਲ ਕਰਤੀ ਹੈ ਜਮੀ ਜਮੀ।
जी जी।
भाई ये टायर लग रहे हैं जो इसके, ये स्कूटी के लग रहे हैं, है ना?
हम्म। हाँ, ये प्रॉपर यही आया करती अपने राजदूत में। वो भी राजदूत।
अच्छा, राजदूत में पहले ये है करती थी।
हाँ,
ला भाई भाई सारे जने जितनी भाई देखण लग रहे ने, मैं थोड़ी हरियाणवी टच हो जांदा। ते इंजन इसका
प्रॉपर राजदूत की ये आया करती कंपनी दे।
ਓਕੇ, ਜਿਹੜਾ ਭਈਆ ਫਰੇਮ ਫਰੂਮ ਤਿਆਰ ਕੀਆ, ਇਹ ਸਾਰਾ ਕੁਝ ਤੁਸੀਂ ਖੁਦ ਕੀਤਾ?
हाँ जी। नहीं नहीं, जो कंपनी था आया करती सेम ओरिजिनल है ये।
ਓਰੀਜਨਲ ਹੈ ਬਾਈ, ਮੈਂ ਪਹਿਲੀ ਵਾਰ ਦੇਖਿਆ।
हाँ जी।
ਇੱਧਰਲੇ ਪਾਸੇ ਆ ਜਾ ਫਿਰ ਬਣ ਕੇ। ਤੇ ਬਈ ਇਹਦੇ ਵਿੱਚ ਇੱਕ ਖਾਸ ਗੱਲ, ਆਪਣੇ ਮੋਟਰਸਾਈਕਲ ਹੁੰਦੇ ਨੇ ਚਾਰੇ ਪਾਸੇ ਸਟਿੱਪਣੀ ਨਹੀਂ ਹੁੰਦੀ। ਆਹ ਦੇਖੋ, ਆਈਂ ਦਿਖਾਈ ਬਾਈ ਇੱਕ ਵਾਰੀ ਸਾਰਿਆਂ ਨੂੰ। ਆਹ ਸਟਿੱਪਣੀ ਲਾ ਰੱਖੀ ਹੈ ਇਹ ਬਾਈ, ਸਲੈਂਸਰ ਉਹਦੇ ਉੱਪਰ ਹੈ ਹਨਾ ਬਾਈ। ਆਹ ਚੀਜ਼ ਦੇਖੋ, ਇੱਧਰ ਇੱਧਰ ਆ ਕੇ ਸਾਰੇ ਜਣੇ ਇੱਕ ਵਾਰੀ ਨਿਗਾਹ ਮਾਰੋ। ਆਹ ਸਲੈਂਸਰ ਦੇਖੋ ਕਿੱਥੋਂ ਜਾਂਦਾ ਹੋਇਆ, ਆਪਣੇ ਨੀਚੇ ਸਲੈਂਸਰ ਹੁੰਦਾ ਸੀ, ਸਲੈਂਸਰ ਹੈਗਾ ਉੱਪਰ। ਟਾਇਰ ਦਾ ਸਾਈਜ਼ ਤਾਂ ਸਕੂਟੀ ਵਾਲੀ ਜਾਣਾ ਇਹਦੇ ਵਿੱਚ। ਇਹ ਤਾਂ ਕਹਿੰਦਾ ਬਾਈ, ਕਹਿੰਦਾ ਬਾਈ ਪਹਿਲਾਂ ਰਾਜਦੂਤ ਆਉਂਦੇ ਹੁੰਦੇ ਤੇ ਤੁਹਾਨੂੰ ਟ੍ਰੇਨ ਦੀ ਆਵਾਜ਼ ਵਿੱਚ ਸੁਣਾਈ ਦਿੰਦੀ ਹੋਊਗੀ। ਤੇ ਇੱਕ ਕਮੈਂਟ ਕਰਕੇ ਦੱਸਿਓ ਇਹਦੇ ਨਾਲ ਦਾ ਰਾਜਦੂਤ ਕਿਹਨੇ ਕਿਹਨੇ ਦੇਖਿਆ ਤੇ ਕਦੋਂ। ਬਈ ਕਿੰਨਾ ਮਾਡਲ ਹੈ ਇਹ?
ये उन्नीस सौ चौरासी मॉडल।
ਉੱਨੀ ਸੌ ਚੁਰਾਸੀ ਤੇ ਚੱਲ ਰਿਹਾ ਇਹ ਹੈ।
हाँ जी। हाँ जी।
ਇਹ ਫਿਰ ਕਮਾਲ ਨਹੀਂ ਕਰਤੀ ਤੁਹਾਨੇ?
ये तो अपनी रजिस्टर करते हैं।
ਅੱਛਾ, ਰੀਸਟੋਰ ਕੀਤਾ ਇਹ।
हाँ जी।
ਇਹ ਲਿਆਂਦਾ ਕਿੱਥੋਂ ਸੀਗਾ
एक यार दोस्त ਕੋਲ ਖੜਿਆ ਸੀ ਜੀ।
ਬਾਈ? ਉਹਨੇ ਬੜਾ ਸਾਂਭਿਆ ਹੋਇਆ ਯਾਰ, ਉੱਨੀ ਸੌ ਚੁਰਾਸੀ ਮਾਡਲ ਕਹਿ ਦਿੰਦਾ ਹਨਾ।
हाँ जी, रजिस्टर कराया तो वैसा था।
ਇਹਦਾ ਫਿਰ ਸਮਾਨ ਕਿੱਥੋਂ ਮਿਲਿਆ ਤੁਹਾਨੂੰ?
सामान वगैरह मिल जाए जी ऑनलाइन।
ਆਨਲਾਈਨ ਮਿਲਿਆ ਸਮਾਨ ਬਾਈ ਨੂੰ ਹੈ।
हाँ जी।
ਤੇ ਬਾਈ ਚੀਜ਼ ਬਾਈ ਦੀ ਕਿੰਨੀ ਖਤਰਨਾਕ ਦੇਖੋ ਤੁਹਾਡੇ ਸਾਹਮਣੇ। ਤੇ ਜਿੰਨੇ ਵੀ ਵੀਰ ਦੇਖਣ ਲੱਗ ਰਹੇ ਨੇ, ਤੁਹਾਡੇ ਕੋਲ ਜੇ ਇਹ ਚੀਜ਼ ਹੈਗੀ ਆ, ਰੀਸਟੋਰ ਕਰਾਉਣਾ ਬਾਈ ਕਰ ਦੋਗੇ?
हाँ जी, हाँ जी, बिल्कुल।
ਹੈ ਐਡਰੈਸ ਕੀ ਹੈ ਪ੍ਰੋਪਰ?
अरे हरियाणा जींद जुलाना। हाँ जी।
ਜੁਲਾਣਾ ਸ਼ਹਿਰ ਹੈ ਹਨਾ।
हाँ जी।
ਤੇ ਬਾਈ ਜੇ ਕਿਸੇ ਨੇ ਆਉਣਾ ਜੁਲਾਣੇ ਦੇ ਵਿੱਚ, ਜੇ ਤੁਹਾਡੇ ਕੋਲ ਆਉਣਾ ਹੋਵੇ ਤਾਂ ਕੀ ਕਹਿ ਕੇ ਆਵੇ?
हाँ जी।
ਤੁਹਾਡਾ ਨਾਮ ਪਤਾ ਕੀ ਹੋਊਗਾ? ਨਾਮ?
दोरड़ फाटक है जी अपनी।
ਰੋਡ ਫਾਟਕ, ਦੋਰੜ, ਦੋਰੜ ਫਾਟਕ ਜੁਲਾਣਾ।
दोरड़ फाटक, दोरड़ फाटक। हाँ जी, हाँ
ਤੇ ਨਾਮ ਕੀ ਹੈ ਵੀਰੇ?
जी। ये प्रिंस नाम है जी।
ਪ੍ਰਿੰਸ ਬਾਈ ਦਾ ਨਾਮ ਹੈ ਬਾਈ। ਵਰਕਸ਼ਾਪ ਆਪਣੀ ਹਨਾ। ਲਓ ਬਾਈ, ਬਾਈ ਚੀਜ਼ ਦੇਖੋ ਤੇ ਦੱਬ ਕੇ ਵੀਡੀਓ ਸ਼ੇਅਰ ਤੇ ਲਾਈਕ ਕਰ ਦਿਓ ਬਾਈ। ਜਿਹਨਾਂ ਜਦੋਂ ਪਹਿਲਾਂ ਦੇਖੋ ਪੂਰੀ ਘੈਂਟ ਚੀਜ਼ ਬਣਾਤੀ ਯਾਰ, ਹੱਦ ਹੋ ਗਈ ਹੈ। ਤੇ ਆਹ ਚੌਰਸ ਜੀ ਟੈਂਕੀ, ਇੰਜਣ ਦੇਖੋ, ਕਰੋ ਚੈੱਕ, ਵਰਕਿੰਗ ਸਾਰਾ ਕੁਝ, ਸਾਰਾ ਕੁਝ ਚੱਲਦਾ।
हाँ जी, हाँ जी।
ਲੈ ਬਾਈ ਕਰ ਦੋ ਬਾਈ, ਜਿਹਨੇ ਜਿਹਨੇ ਕਮੈਂਟ ਕਰਨਾ ਖਿੱਚ ਕੇ ਵੀਡੀਓ ਦੱਬ ਕੇ ਸ਼ੇਅਰ ਕਰ। ਇਹਦੇ ਨਾਲ ਲਾਈਟ ਚੱਲਦੀ ਆ ਹੈ। ਆਹ ਦੇਖੋ, ਆਹ ਨਵੀਂ ਚੀਜ਼ ਦਿਖਾਈਏ ਤੁਹਾਨੂੰ, ਲਾਈਟ ਚੱਲਣ ਵਾਲੀ ਆ, ਸੁੱਚ ਚੱਲਦੀ ਆ। ਲੈ ਕਾਹਦੀ ਚਾਬੀ ਆ ਬਾਈ?
सभी है। On off.
ਅੱਛਾ, ਇਹਦੇ ਨਾਲ ਔਨ ਆਫ ਹੋਊਗਾ।
हाँ जी, हाँ जी।
ਆ ਲੈ ਬਾਈ, ਇਹੋ ਜੀ ਚਾਬੀ ਤੁਹਾਨੂੰ ਨਾ ਦੇਖੀ ਹੋਣੀ ਨਾ ਮਿਲਣੀ। ਆਹ ਕਰੋ ਚੈੱਕ। ਲਓ ਬਾਈ, ਬਾਕੀ ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ। ਬਾਕੀ ਇਹਦੀ ਫੁੱਲ ਵੀਡੀਓ ਆਪਾਂ ਇੱਕ ਹੋਰ ਬਾਅਦ ਵਿੱਚ ਪਾ।